ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਮਨਾਏ ਗਏ ਸਨਾਤਨ ਕ੍ਰਾਂਤੀ ਦਲ ਦੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪਰਿਵਾਸੀਆਂ ਦੀ ਸਨਖਤ ਬਾਰੇ ਛੇੜੀ ਗਈ ਮੁਹਿੰਮ ਦਾ ਪੁਲਿਸ ਤੇ ਅਸਰ ਹੁੰਦਾ ਦਿਖਾਈ ਦੇ ਰਿਹਾ ਹੈ ਸਨਾਤਨ ਕ੍ਰਾਂਤੀ ਦਲ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਪੁਲਿਸ ਦੀ ਢਿੱਲੀ ਕਾਰਵਾਈ ਦੇ ਚੱਲਦਿਆਂ ਅੱਜ ਸਨਾਤਨ ਕ੍ਰਾਂਤੀ ਦਲ ਵੱਲੋਂ ਐਸਐਸਪੀ ਦਫ਼ਤਰ ਦੇ ਘਰਾਓ ਕਰਨ ਅਤੇ ਦਫ਼ਤਰ ਦੇ ਬਾਹਰ ਥਾਲੀਆਂ ਵਜਾ ਕੇ ਅਧਿਕਾਰੀਆਂ ਨੂੰ ਜਗਾਉਣ ਦੀ ਕੋਸ਼ਿਸ਼ ਦਾ ਐਲਾਨ ਕੀਤਾ ਗਿਆ ਹੈ ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਅਧਿਕਾਰੀਆਂ ਵੱਲੋਂ ਕ੍ਰਾਂਤੀ ਦਲ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਨ ਤੇ ਇੱਕ ਹਫ਼ਤੇ ਦਾ ਸਮਾਂ ਲੈਣ ਤੇ ਧਰਨਾ ਰੱਦ ਕਰਨ ਦਿੱਤਾ ਗਿਆ ਹੈ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਸੰਗਠਨ ਨੇ ਉਹਨਾਂ ਦੇ ਇੱਕ ਸਾਂਝਾ ਮੁੱਛ ਚਾਰ ਕੀਤਾ ਸੀ ਸਨਾਤਨ ਕ੍ਰਾਂਤੀ 당 ਸਾਡੇ ਗੁਰਦਾਸਪੁਰ ਦੀ ਐਟਲਿਸਟ ਬਹੁਤ ਵੱਡੀ ਕ੍ਰੀਤੀ ਹੈ ਜੋ ਉਹ ਹੈ ਅਪਰਵਾਸੀ ਲੋਕ ਜੋ ਇੱਕ ਅਣਜਾਨ ਵਿਅਕਤੀ ਦੀ ਤਰ੍ਹਾਂ ਤੇ ਆਂਦੇ ਨੇ ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਆਵਾਪਤ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਟ੍ਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤਾਂ ਸੋ ਅਸੀਂ ਇਸ ਪਾਸੇ ਜਦੋਂ ਸੋਚਿਆ ਸਾਰੇ ਨੇ ਬੈਠ ਕੇ ਤਾਂ ਸਾਨੂੰ ਲੱਗਿਆ ਕਿ ਇਹ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਘਾਤਕ ਹੋ ਸਕਦਾ ਹੈ ਉਹਦੀ ਅਸੀਂ ਫਿਰ ਅਸੀਂ ਵਿਉਤਬੰਦੀ ਕੀਤੀ ਜੋ ਕਾਨੂੰਨ ਦੇ ਅਕੋਰਡਿੰਗ ਸਾਡੀ ਡਿਊਟੀ ਬੰਦੀ ਸੀ ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਉਹਦੇ ਵਿੱਚ 12 ਮੰਗਾ ਸੀ ਮੰਗਿਆ ਸੀ ਉਸ ਤੋਂ ਬਾਅਦ ਨਗਰਪਾਲਿਕਾ ਤੇ ਜਾ ਕੇ ਅਸੀਂ ਉੱਥੇ ਦੇਖ ਕੇ ਆਏ ਆ ਮੰਗ ਪੱਤਰ ਤਾਂ ਕਿ ਕਾਨੂੰਨ ਦੇ ਅਕੋਰਡਿੰਗ ਔਰ ਜੋ ਹਾਈ ਕੋਰਟ ਦੀ ਰੂਲਿੰਗ ਹੈ ਉਹਦੇ ਅਕੋਰਡਿੰਗ ਜੋ ਕਾਨੂੰਨ ਬਣ ਰਿਹਾ ਹੈ ਉਹਦੀ ਕਾਰਵਾਈ ਹੋ ਸਕੇ ਕਾਫੀ ਸਮੇਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ ਤੋਂ ਸਾਨੂੰ ਨਹੀਂ ਮਿਲੀ ਵੱਡੇ ਅਫਸਰਾਂ ਨੇ ਜ਼ਰੂਰ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇਕ ਮਤਾ ਪਾਸ ਕਰ ਦਿੱਤਾ ਜਾਂ ਉਹਨਾਂ ਨੇ ਆਰਡਰਸ ਕਰ ਦਿੱਤੇ ਕਿ ਤੁਸੀਂ ਜਾ ਕੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਸ਼ਹਿਰ ਦੇ ਵਿੱਚ ਇਸ ਦੀ ਜਾਂਚ ਕਰੋ ਕਿ ਕਿਹੜੇ ਵਿਅਕਤੀ ਜਿਹੜੇ ਆ ਕਿੱਥੋਂ ਦੇ ਨੇ ਕੀ ਸੋਚ ਲੈ ਕੇ ਆਏ ਨੇ ਠੀਕ ਹੈ ਉਹ ਨਹੀਂ ਕੀਤੀ ਗਈ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਮੰਗ ਕੀਤੀ ਕਿ ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਰਹੋ ਲੇਕਿਨ ਜਿਹੜੇ ਘਰ ਵਾਲੇ ਨੇ ਜਿਹੜੇ ਮਾਲਕ ਨੇ ਮਕਾਨਾਂ ਦੇ ਉਹਨਾਂ ਨੇ ਬਿਨਾਂ ਕਿਸੇ ਜਾਣਕਾਰੀ ਦੇ ਉਹਨਾਂ ਨੇ ਕਿਰਾਏ ਤੇ ਆਪਣੇ ਮਕਾਨ ਦਿੱਤੇ ਹੋਏ ਨੇ ਔਰ ਕੋਈ ਵੀ ਇੰਟੀਮੇਸ਼ਨ ਜਿਹੜੀ ਆ ਥਾਣੇ ਤੇ ਜਮ੍ਹਾਂ ਨਹੀਂ ਕਰਾਈ ਚਲਕੀ ਹਾਈ ਕੋਰਟ ਦੇ ਆਦੇਸ਼ ਨੇ ਇਹ ਕਰਵਾਉਣਾ ਜ਼ਰੂਰੀ ਹੈ ਔਰ ਕਾਨੂੰਨ ਵੀ ਹੈ ਸੀਗਾ ਲੇਕਿਨ ਉਹ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ ਸੀਗਾ ਫਿਰ ਅਸੀਂ ਦੇਖੋ ਕਾਫੀ ਵੇਟ ਕਰਨ ਤੋਂ ਬਾਅਦ 23 ਤਰੀਕ ਨੂੰ ਅਸੀਂ ਧਨੇ ਦਾ ਐਲਾਨ ਕੀਤਾ ਸੀਗਾ ਤਾਂ ਕਿ ਅਸੀਂ ਸਮਝ ਸਕਦੇ ਸੀਗੇ ਕਿ ਸਖੈ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੋਇਆ ਹੈ ਉਹਨੂੰ ਜਗਾਉਣ ਵਾਸਤੇ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪ੍ਰਦਰਸ਼ਨ ਦੇ ਵਿੱਚ ਥੋੜਾ ਜਗਾਉਣ ਦੀ ਕੋਸ਼ਿਸ਼ ਕਰਨੀ ਸੀ لیکن اس تو پہلا ہی ਸਾਡੇ ایس پی ਜਿਹੜੇ ਹੈਡ ਕੁਆਰਟਰ ਨੇ ਜਗਰਾਜ ਸਿੰਘ ਜੀ ਡੀਐਸਪੀ ਸਿਟੀ ਮੋਹਨ ਸਿੰਘ ਜੀ ਔਰ ਐਸਐਚਓ ਗੁਰਦਾਸਪੁਰ ਔਰ اسپیشل ਦੇ ਜਿਹੜੇ ব্রাঞ্চ ਦੇ ਰਾਜ ਕੁਮਾਰ ਉਹ ਸਾਰੇ ਜਣੇ ਨੇ ਸਾਨੂੰ ਸਿਟੀ تھانے ਵਿੱਚ ਸਾਡੇ ਜਿਹੜੇ ਐਡਵਾਈਜ਼ਰਸ ਨੇ ਉਹਨਾਂ ਨੂੰ ਬੁਲਾਇਆ ਸਰੀ ਕੋਰ ਕਮੇਟੀ ਨੂੰ ਬੁਲਾਇਆ ਔਰ ਬੈਠ ਕੇ ਡਿਸਕਸ ਕੀਤਾ ਔਰ ਉਹਨਾਂ ਨੇ ਦਿਖਾਇਆ ਕਿ ਦੇਖੋ ਜੀ ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ ਲੇਕਿਨ ਅਸੀਂ ਸੈਟੀਸਫਾਈਡ ਨਹੀਂ ਸੀ ਅਸੀਂ ਮੰਗਿਆ ਹੀ ਰੱਖਿਆ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਦੇ ਰਹੋ ਸੋਵਰੀ ਕਰੋ ਤੁਸੀਂ ਕੀ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਾਓ ਜਾਂ ਕਿਸਾਨ ਲਿਖੇਨ ਜਿਹੜੀ ਪਹਿਲੀ ਬੁਨਿਆਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਹੈਗੀ ਆ ਜਿਹੜੇ ਮਕਾਨ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਇਨਟੀਮੇਸ਼ਨ ਦੇਣਾ ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਜਿਹੜੇ ਰਾਤ ਲੋਕ ਰਹਿ ਕੇ ਜਾਂਦੇ ਪਏ ਨੇ ਉਹਨਾਂ ਦੀ ਵੀ ਵੈਰੀ ਵੈਰੀ ਨੈਕਸਟ ਡੇ ਜਿਹੜੀ ਹੈ ਉਹ ਇਨਫੋਰਮੇਸ਼ਨ ਜਿਹੜੀ ਹੈ ਉਹ ਥਾਣੇ ਵਿੱਚ ਜੇ ਨਹੀਂ ਦਿੱਤੀ ਜਾ ਰਹੀ ਉਥੇ ਜਿਹੜੇ ਅਨੈਤਿਕ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ ਬਟ ਉਹਦੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਥਾਣੇ ਵਿੱਚ ਨਹੀਂ ਦਿੱਤੀ ਜਾਂਦੀ ਰਲੀ ਮਲੀ ਪੁਗਤਨਾ ਚਲਦਾ ਹੈ ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਸਾਨੂੰ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਚਾਹੀਦੀ ਹੈ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਥੋੜਾ ਸਮੇਂ ਘਟ ਮਿਲਿਆ ਤੇ ਸਾਨੂੰ ਥੋੜਾ ਜਿਹਾ ਸਮੇਂ ਹੋਰ ਚਾਹੀਦਾ ਹੈ ਤੇ ਅਸੀਂ ਉਸ ਜੀ ਦੇ ਸਾਰੇ ਨੇ ਸਲਾਹ ਕੀਤੀ ਔਰ ਸਲਾਹ ਕਰਕੇ ਸ਼ਹਿਰ ਦੇ ਬਾਕੀ ਸੰਗਠਨਾਂ ਨਾਲ ਵੀ ਸੰਪਰਕ ਕੀਤਾ ਬੈਠੇ ਬੈਠੇ ਫੋਨ ਦੇ ਉੱਪਰ ਔਰ ਕਰਕੇ ਉਹ ਇੱਕ ਜਿਹੜਾ ਫੈਸਲਾ ਜਿਹੜਾ ਲਿਆ ਗਿਆ ਉਹ ਹੈ ਕਿ 30 ਤਰੀਕ ਤੱਕ ਸਾਰੇ ਗੁਰਦਾਸਪੁਰ ਦੇ ਜਿਹੜੇ ਵੀ ਜਿਹੜੇ ਮਕਾਨ ਦੇ ਮਾਲਕ ਨੇ ਮਕਾਨਾਂ ਦੇ ਦੁਕਾਨਾਂ ਦੇ ਮਾਲਕ ਨੇ ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ ਤੇ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫ ਆਈ ਆਰ ਦਰਜ ਉਹ ਹੋਏਗੀ ਔਰ ਅਸੀਂ ਜਿਵੇਂ ਰਿਡਾਨੇ ਆ ਕਿ ਅਸੀਂ ਕਰਵਾ ਕੇ ਛੱਡਾਂਗੇ ਸਾਡੇ ਕੋਲ ਪੂਰਾ ਡਾਟਾ ਪਿਆ ਹੋਇਆ ਸਾਡੇ ਕੋਲ ਕਿਹੜਾ ਵਿਅਕਤੀ ਕਿੱਥੇ ਕਿੰਨੇ ਲੋਕ ਰਹਿ ਰਹੇ ਨੇ ਜਿਹੜਾ ਅਸੀਂ ਸੰਗਤ ਕੀਤਾ ਇੱਕ ਹਫਤੇ ਵਾਸਤੇ ਉਹ ਫਿਰ ਇਸ ਤੋਂ ਅਹੀ ਵੱਡੇ ਸਤਰ ਦੇ ਉੱਪਰ ਉਹ ਲੱਗੇਗਾ ਉਹ ਹੋ ਸਕਦਾ ਚੌਂਕ ਵਿੱਚ ਲੱਗੇ ਹੋ ਸਕਦਾ ਗੁਰਦਾਸਪੁਰ ਬੰਦੀ ਕਾਲ ਵੀ ਦਿੱਤੀ ਜਾਵੇ ਜਿਨ੍ਹਾਂ ਜਿਨ੍ਹਾਂ ਗੁਰਦਾਸਪੁਰ ਸ਼ਹਿਰ ਵਾਸੀਆਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਹੋਇਆ ਨੇ ਉਹਨਾਂ ਨੂੰ ਪਹਿਲਾਂ ਵੀ ਆਪਾਂ ਕਿਹਾ ਵਾ ਤਾਂ ਹੁਣ ਫੇਰ ਦਿੰਨੇ ਆ ਉਹਨਾਂ ਨੂੰ 30 ਤਰੀਕ ਤੱਕ ਦਾ ਟਾਈਮ ਆ ਹਫਤੇ ਦਾ ਆਪਣੇ ਆਪਣੇ ਜਿਹੜੇ ਜਿਹੜੇ ਕਿਰਾਏਦਾਰ ਰੱਖੇ ਨੇ ਉਹਨਾਂ ਦੀਆਂ ਸੂਚੀਆਂ ਸਾਨੂੰ ਦੋ ਅਗਰ ਤੁਸੀਂ 30 ਤੱਕ ਨਹੀਂ ਦਿੰਦੇ ਤਾਂ ਉਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ